ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਅੱਜ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ ਜੀ, ਤੇ ਉਹਦੇ ਲਈ ਆਪਾਂ ਕਿੱਲੋ ਦੁੱਧ ਲਿਆ ਏ, ਦੁੱਧ ਮੱਝ ਦਾ ਏ ਜੀ। ਤੇ ਆਪਾਂ ਇਹਨੂੰ ਉਬਾਲਾ ਦਵਾ ਕੇ ਬਸ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ 'ਤੇ ਇਹਨੂੰ ਰਿੱਝਣ ਲਈ ਰੱਖ ਦਿਆਂਗੇ। ਆਪਾਂ ਇਹਦਾ ਖੋਆ ਬਣਾਵਾਂਗੇ, ਪੂਰਾ ਖੋਆ ਨਹੀਂ, ਬਸ ਥੋੜ੍ਹਾ ਜਿਹਾ ਜਿਹੜਾ ਦੁੱਧ ਗਾੜਾ ਹੋ ਗਿਆ ਉਦੋਂ ਉਦੋਂ ਤੀਕਰ ਆਪਾਂ ਇਹਨੂੰ ਪਕਾਵਾਂਗੇ ਦੁੱਧ ਨੂੰ। ਬਸ ਆਪਣਾ ਦੁੱਧ ਹੁਣ ਗਾੜਾ ਹੋ ਗਿਆ ਏ, ਅੱਧੇ ਪੌਣੇ ਘੰਟੇ 'ਚ ਆਪਣਾ ਦੁੱਧ ਇੰਨਾ ਕੁ ਰਹਿ ਗਿਆ ਏ ਹੁਣ, ਤੇ ਇੱਦੂ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਤੇ ਇੱਧਰ ਆਪਾਂ ਚੌਲਾਂ ਦਾ ਆਟਾ ਭੁੰਨ ਲੈਂਦੇ ਹਾਂ ਜੀ, ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨਾਂਗੇ ਆਪਾਂ ਆਟਾ, ਨਹੀਂ ਤਾਂ ਇਹ ਛੇਤੀ ਮੱਚ ਜਾਂਦਾ ਹੁੰਦਾ, ਇਹ ਹਲਕਾ ਜਿਹਾ ਆਟਾ ਹੁੰਦਾ ਨਾ ਇਹ। ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨਾਂਗੇ। ਹਾਂਜੀ, ਆਪਣੇ ਚੈਨਲ ਨੂੰ subscribe ਕਰਿਓ ਤੇ ਆਪਣੀ video ਨੂੰ like ਵੀ ਕਰਿਓ। ਤੇ ਇੱਧਰੋਂ ਆਪਣਾ ਖੋਆ ਲਗਭਗ ਬਣ ਗਿਆ ਜੀ, ਬਸ ਹੁਣ ਇੱਦੂ ਗਾੜਾ ਨਹੀਂ ਕਰਨਾ ਆਪਾਂ ਇਹਨੂੰ, ਇੰਨਾ ਕੁ ਰੱਖਾਂਗੇ ਬਸ ਆਪਾਂ ਆਟੇ 'ਚ ਪਾਉਣ ਨੂੰ ਚੌਲਾਂ ਦੇ 'ਚ। ਤੇ ਇਹਨੂੰ ਆਪਾਂ ਸਿਲੰਡਰ ਨੂੰ ਕਰਕੇ ਗੈਸ ਨੂੰ ਬੰਦ ਆਪਾਂ ਪਾਸੇ ਰੱਖ ਦਿੰਦੇ। ਹੁਣ ਆਪਾਂ ਆਟਾ ਭੁੰਨਦੇ ਹਾਂ ਆਪਦਾ। ਇਹ ਥੋੜ੍ਹੇ ਚਿਰ 'ਚ ਹੀ ਭੁੱਜ ਜਾਂਦਾ ਹੁੰਦਾ ਆਟਾ ਇਹ, ਤੇ ਪਰ ਭੁੰਨਣਾ ਇਹਨੂੰ ਤੁਸੀਂ ਇਹਨੂੰ ਸਲੋ ਅੱਗ 'ਤੇ ਹੀ ਆ ਬਿਲਕੁਲ ਹੀ। ਆਟਾ ਆਪਣਾ ਭੁੱਜ ਗਿਆ, ਥੋੜ੍ਹਾ ਜਿਹਾ ਘਿਓ ਪਾਵਾਂਗੇ ਵਿੱਚ ਇਹਦੇ। ਇਹ ਦੇਸੀ ਘਿਓ ਲੈ ਆਏ ਜੀ ਆਪਾਂ। ਤੇ ਕੁਛ ਆਪਾਂ ਡਰਾਈ ਫਰੂਟ ਵੀ ਪਾਵਾਂਗੇ, ਜਿਹੜੇ ਵੀ ਤੁਹਾਨੂੰ ਪਸੰਦ ਆ ਤੁਸੀਂ ਉਹੀ ਐਡ ਕਰ ਸਕਦੇ ਆ। ਆਪਾਂ ਇੱਥੇ ਸਾਰੇ ਹੀ ਲਗਭਗ ਪਾਏ ਆ, ਕਾਜੂ ਵੀ ਆ, ਬਦਾਮ ਵੀ ਆ, ਪਿਸਤੇ ਵੀ ਆ ਤੇ ਦਾਖਾਂ ਵੀ ਆ। ਤੇ ਇੱਕ ਕਾਲੀਆਂ ਮਿਰਚਾਂ ਤੁਸੀਂ ਪੰਜ ਸੱਤ ਕੁੱਟ ਕੇ ਜ਼ਰੂਰ ਪਾਇਓ ਵਿੱਚ। ਤੇ ਚੌਲਾਂ ਦੇ ਆਟੇ 'ਚ ਕਈ ਵਾਰੀ ਬੈ ਬੂ ਹੁੰਦੀ ਆ ਜਿਹੜੀ, ਉਹ ਆਪਾਂ ਨੂੰ ਫਿਰ ਦਖਲਾ ਨਹੀਂ ਕਰਦੀ। ਤੇ ਮੈਂ ਨੌ ਕੁ ਕਾਲੀਆਂ ਮਿਰਚਾਂ ਕੁੱਟ ਕੇ ਵਿੱਚੇ ਪਾਈਆਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀ ਡਰਾਈ ਫਰੂਟ ਸੀ ਵਿੱਚ ਹੀ ਆਟੇ ਦੇ ਭੁੱਜ ਗਏ, ਆਪਾਂ ਨੂੰ ਅਲੱਗ ਤੋਂ ਉਹਨੂੰ ਫਰਾਈ ਕਰਨ ਦੀ ਲੋੜ ਨਹੀਂ। ਤੇ ਹੁਣ ਆਪਾਂ ਖੰਡ ਪਾ ਦਿਆਂਗੇ ਜੀ, ਅੱਧੀ ਕੌਲੀ ਹੈ, ਦੂਜੀ ਪੀਸੀ ਵੀ ਖੰਡ ਲਈ ਆਪਾਂ, ਦੇਸੀ ਖੰਡ ਜਿਹਨੂੰ ਕਹਿੰਦੇ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਆਪਾਂ ਖੋਆ ਬਣਾਇਆ ਏ ਉਹਦੇ ਵਿੱਚ ਆਪਾਂ ਇਹ ਆਟੇ ਨੂੰ ਪਾ ਦਿਆਂਗੇ ਤੇ ਫਿਰ ਆਪਾਂ ਵੱਟਾਂਗੇ ਜੀ ਪਿੰਨੀਆਂ। ਵਧੀਆ ਖੋਏ ਵਰਗੇ ਪੂਰਾ ਟੇਸਟ ਆਉਂਦਾ ਵਿੱਚੋਂ, ਖੋਆ ਹੀ ਬਣ ਗਿਆ ਇੱਕ ਤਰ੍ਹਾਂ ਦਾ ਉਹ ਵੀ ਦੁੱਧ ਦਾ, ਪਰ ਆਪਾਂ ਉਹਨੂੰ ਬਾਹਲਾ ਗਾੜਾ ਨਹੀਂ ਖੋਆ ਨਹੀਂ ਬਣਾਇਆ। ਇੱਕ ਖੋਆ ਪੱਕਾ ਹੁੰਦਾ ਆਪਾਂ ਉਹ ਨਹੀਂ ਬਣਾਇਆ, ਇਹਨੂੰ ਇੰਨਾ ਕੁ ਰੱਖਿਆ ਏ ਬਸ। ਤੇ ਹੁਣ ਆਪਾਂ ਆਟਾ ਮਿਲਾ ਲਾਂਗੇ ਇਹਦੇ ਵਿੱਚ। ਤੇ ਜੇ ਤੁਹਾਨੂੰ ਲੱਗਿਆ ਵੀ ਇਹ ਨਹੀਂ ਪਿੰਨੀਆਂ ਵੱਟੀਆਂ ਜਾਂਦੀਆਂ ਤਾਂ ਆਪਾਂ ਇਹਦੇ ਵਿੱਚ ਗਰਮ ਦੁੱਧ ਵੀ ਠੀਕ ਜਾਂ ਰੂਮ ਟੈਂਪ ਟੈਂਪਰੇਚਰ 'ਤੇ ਉਨਾ ਕੁ ਦੁੱਧ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ, ਜੇ ਤੁਹਾਨੂੰ ਲੱਗੇ ਵੀ ਇਹ ਪਿੰਨੀਆਂ ਨਹੀਂ ਵੱਜਦੀਆਂ।
ਤਾਂ ਬਹੁਤ ਹੀ ਟੇਸਟ ਪਿੰਨੀਆਂ ਬਣਦੀਆਂ ਜੀ ਇਹ, ਆਪਾਂ ਲਗਭਗ ਸਾਰੇ ਹੀ ਬਣਾਉਂਦੇ ਹਾਂ ਇਸ ਰੁੱਤ 'ਚ। ਅਤੇ ਆਪਾਂ ਨੂੰ ਸਪੋਰਟ ਕਰੋ, ਆਪਣੇ ਚੈਨਲ ਨੂੰ subscribe ਵੀ ਕਰੋ ਜੀ, like ਵੀ ਕਰੋ ਆਪਣੀ video ਨੂੰ। ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ। ਅਤੇ ਆਪਾਂ ਪਿੰਨੀਆਂ ਬਣਾ ਲਈਆਂ ਜੀ। ਅਤੇ ਐਂ ਆਪਾਂ ਸਾਰੀਆਂ ਪਿੰਨੀਆਂ ਹੀ ਵੱਟ ਕੇ ਤਿਆਰ ਕਰ ਲਾਂਗੇ। ਬਸ ਖੋਏ 'ਤੇ ਟਾਈਮ ਲੱਗਿਆ ਏ ਆਪਾਂ ਨੂੰ। ਅਤੇ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਹੈ ਜੀ। ਅਤੇ ਆਪਣੀ ਜਿਹਨੇ ਜਿਹਨੇ video ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਆਪਾਂ ਨੂੰ ਸਪੋਰਟ ਕਰੋ, ਚੈਨਲ ਨੂੰ subscribe ਕਰੋ ਅਤੇ ਆਪਣੀ video ਨੂੰ like ਵੀ ਕਰੋ ਜੀ। ਬਹੁਤ ਵਧੀਆ ਟੇਸਟੀ ਪਿੰਨੀਆਂ ਬਣੀਆਂ ਏ, ਜ਼ਿਆਦਾ ਆਪਾਂ ਘਿਓ ਵੀ ਨਹੀਂ ਪਾਇਆ ਵਿੱਚ, ਕੋਈ ਵੀ ਖਾ ਸਕਦਾ ਹੈ ਜੀ। ਧੰਨਵਾਦ।